ਦਰਦਨਾਕ ਖਬਰ ਸਾਹਮਣੇ ਆਈ ਹੈ ਜਲੰਧਰ ਤੋਂ, ਜਿੱਥੇ ਕਿਸ਼ਨਪੁਰਾ ਚੌਕ ਦੇ ਵਿੱਚ ਅੱਜ ਇੱਕ ਤੇਜ਼ ਰਫ਼ਤਾਰ ਕਾਰ ਨੇ ਮਸ਼ਹੂਰ ਢਾਬੇ ਮਾਲਕ ਦੇ 3 ਸਾਲਾ ਬੱਚੇ ਨੂੰ ਦਰੜ ਦਿੱਤਾ, ਜਿਸ ਕਾਰਨ ਬੱਚੇ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਢਾਬਾ ਮਾਲਕ ਲੱਕੀ ਹੰਸ ਦਾ ਪੁੱਤਰ ਤ੍ਰਿਪੁਰ ਹੰਸ ਧਾਰਮਿਕ ਸਥਾਨ ਤੇ ਜਾਣ ਦੇ ਲਈ ਘਰ ਦੇ ਬਾਹਰ ਖੜੀ ਗੱਡੀ ਵਿੱਚ ਬੈਠਣ ਲੱਗਾ ਸੀ। ਇਸ ਦੌਰਾਨ ਤੇਜ਼ ਰਫ਼ਤਾਰ ਇੱਕ ਗੱਡੀ ਨੇ ਪਹਿਲਾਂ ਇੱਕ ਕੁੱਤੇ ਨੂੰ ਕੁਚਲਿਆ। ਪਰਿਵਾਰ ਦਾ ਧਿਆਨ ਕੁੱਤੇ ਵੱਲ ਚਲਾ ਗਿਆ ਅਤੇ ਇਸੇ ਹੀ ਦੌਰਾਨ ਕਾਰ ਨੇ ਉਹਨਾਂ ਦੇ 3 ਸਾਲ ਦੇ ਬੱਚੇ ਨੂੰ ਵੀ ਕੁਚਲ ਦਿੱਤਾ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਕਾਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਜੋੜੇ ਦੇ ਇਹ ਬੱਚਾ 8 ਸਾਲ ਬਾਅਦ ਹੋਇਆ ਸੀ। ਬੱਚੇ ਦੀ ਮੌਤ ਤੋਂ ਬਾਅਦ ਪਰਿਵਾਰਕ ਮੈਂਬਰ ਸਦਮੇ ਵਿੱਚ ਨੇ।
ਇਹ ਜਿਹੜਾ ਐਕਸੀਡੈਂਟ ਹੋਇਆ, ਸਾਡਾ ਭਤੀਜਾ ਸੀ, ਤਾਂ ਮਾਂ ਮਾਈ ਕੋ ਮੰਗ ਮੰਗ ਕੇ ਲਿਆ ਸੀ ਸਾਡੇ ਭਾਜੀ ਨੇ। ਅੱਜ ਉਹਦੇ ਮੁੰਡਨ ਕਰਾਉਣ ਚੱਲੇ ਸੀ। ਅੱਜ ਇਹ ਭਾਣਾ ਜਿਹੜਾ ਵਰਤਿਆ ਵਾ, ਗੱਡੀ ਚੜਾ ਗਿਆ ਉਹਦੇ ਉੱਤੇ ਕੋਈ। ਅਸੀਂ ਵੀ ਘਰ ਸੀ, ਸਾਨੂੰ ਵੀ ਬਾਅਦ ਚ ਪਤਾ ਲੱਗਾ। ਆ ਸਾਡੇ ਵੱਡੇ ਭਾਜੀ ਹੈ, ਇਹਨਾਂ ਨੂੰ ਜ਼ਿਆਦਾ ਪਤਾ ਹੈ। ਅਸੀਂ ਇਹੀ ਕਹਿੰਦੇ ਆ ਕਿ ਗੱਡੀ ਵਾਲੇ ਨੂੰ ਫੜਿਆ ਜਾਵੇ, ਉਹਦੇ ਮਾਪਿਆਂ ਨੂੰ ਇਨਸਾਫ ਮਿਲੇ, ਕਿਉਂਕਿ ਹੁਣ ਜਿਹੜਾ ਬੱਚਾ ਸਾਡਾ ਚਲ ਗਿਆ, ਉਹ ਵਾਪਸ ਤਾਂ ਨਹੀਂ ਆ ਸਕਦਾ। ਪਰ ਮਹਾਮਾਈ ਹੁਣ ਉਹਨੂੰ ਆਪਣੇ ਚਰਨਾਂ 'ਚ ਲਾਵੇ। ਉਹਦੇ ਅੱਜ ਮੁੰਡਨ ਕਰਾਉਣ ਚੱਲੇ ਸੀ, ਬੜਾ ਮੰਗ ਮੰਗ ਕੇ ਲਿਆ ਸੀ।
ਤੇ ਇੱਕ ਸੀਸੀਟੀਵੀ ਫੁਟੇਜ ਆ ਰਹੀ ਹੈਗੀ ਆ, ਉਹਦੇ ਵਿੱਚ ਪਹਿਲਾਂ ਇੱਕ ਛੋਟੇ ਬੱਚੇ ਪਿੱਲੇ ਨੂੰ, ਕੁੱਤੇ ਨੂੰ, ਕੁੱਚਲਿਆ।
ਹਾਂਜੀ। ਹਾਂਜੀ, ਕੁੱਤਾ, ਹਾਂਜੀ।
ਉਸ ਤੋਂ ਬਾਅਦ ਹਿੱਟ ਉਹਨੇ ਬੱਚੇ ਨੂੰ ਕੀਤਾ।
ਹਾਂਜੀ, ਉਹ ਭਾਜੀ ਸਾਡੇ ਮਗਰ ਦੌੜੇ ਉਹਨਾਂ ਦੇ, ਪਰ ਉਹ ਰੁਕਿਆ ਨਹੀਂ ਗੱਡੀ ਵਾਲਾ।
ਗਏ ਗਏ ਨੂੰ ਗੱਡੀ ਵਾਲੇ ਕਿਸ਼ਨਪੁਰੇ ਵਾਲੀ ਸਾਈਡ ਨੂੰ।
ਇੱਧਰ। ਹਾਂਜੀ, ਦਮੋਰੀਆ ਪੁਲ ਦਾ।
ਓਕੇ।
ਹਾਂਜੀ, ਗੱਡੀ ਦਾ ਥੋੜਾ ਥੋੜਾ ਨੰਬਰ ਆਇਆ ਵਾ, ਪੁਲਿਸ ਵਾਲੇ ਕਾਰਵਾਈ ਕਰ ਰਹੇ ਆ। ਅਸੀਂ ਇਹੀ ਕਹਿੰਦੇ ਆ, ਇਨਸਾਫ ਮਿਲੇ ਉਹਦੇ ਮਾਪੇ।
ਬੱਚੇ ਦੀ ਡੈਥ ਐਟ ਟਾਈਮ ਹੋ ਗਈ ਜੀ।
ਹਾਂਜੀ, ਬੱਚੇ ਨੂੰ ਲੈ ਕੇ ਗਏ ਪਹਿਲਾਂ ਮੈਟਰੋ 'ਚ ਤੇ ਕਪੂਰ 'ਚ, ਪਰ।
ਹਾਂਜੀ, ਐਟ ਟਾਈਮ ਸੜਕ ਤੇ।
ਸਰ, ਅੱਜ ਜਿਹੜਾ ਸਵੇਰੇ ਐਕਸੀਡੈਂਟ ਹੋਇਆ, 2 ਸਾਲ 2.5 ਸਾਲ ਦਾ ਜਿਹੜਾ ਬੱਚਾ ਸੀਗਾ, ਉਹਦੀ ਡੈਥ ਹੋਈ ਆ, ਉਸ ਨੂੰ ਲੈ ਕੇ ਕੀ ਅਪਡੇਟ ਹੈਗੀ ਹੈ ਇਸ ਵੇਲੇ?
ਅੱਜ ਸਵੇਰੇ ਕਰੀਬ 6:15 ਵਜੇ ਦੀ ਗੱਲ ਆ। ਕਿਸ਼ਨਪੁਰਾ ਮਹੱਲਾ ਜਿਹੜਾ ਮੇਨ ਰੋਡ ਤੇ ਇੱਕ ਛੋਟਾ ਜਿਹਾ ਢਾਬਾ ਰਿਹਾਇਸ਼ੀ ਏਰੀਏ ਦੇ ਵਿੱਚ, ਨਾਲ ਹੀ ਮਕਾਨ, ਉੱਥੇ ਇੱਕ ਬੱਚਾ ਸੀਗਾ ਤ੍ਰਿਪੁਰ ਨਾਮਕ। ਉਹ ਬਾਹਰ ਰੋਡ ਤੇ ਅਚਾਨਕ ਆਇਆ ਤੇ ਇੱਕ XUV ਗੱਡੀ ਜਿਹੜੀ ਸੀ ਉਹ ਤੇਜ਼ ਰਫ਼ਤਾਰ ਨਾਲ ਉਹਨੂੰ ਹਿੱਟ ਕਰਕੇ ਤੇ ਉਹ ਮੌਕੇ ਤੇ ਉਹਦੀ ਡੈਥ ਹੋ ਗਈ। ਉੱਥੋਂ ਮੌਕੇ ਤੋਂ ਫਰਾਰ ਹੋ ਗਿਆ। ਉਹ ਹੁਣ ਬੱਚੇ ਦਾ ਪੋਸਟਮਾਰਟਮ ਸਿਵਲ ਹਸਪੀਟਲ ਕਰਵਾਇਆ ਜਾ ਰਿਹਾ ਤੇ ਜਿਹੜਾ ਕੇਸ ਹੈ ਰਜਿਸਟਰ ਘਰਦੇ ਦੇ ਬਿਆਨਾਂ ਤੇ, ਪਿਤਾ ਜੀ ਦੇ ਬਿਆਨਾਂ ਤੇ ਕਰ ਦਿੱਤਾ ਗਿਆ। ਇਸ ਤੋਂ ਬਾਅਦ ਹੁਣ ਜਿਹੜੀ ਗੱਡੀ ਹੈ ਉਹ XUV ਉਹ ਰਿਕਵਰ ਕਰ ਲਈ ਹੈ। ਜਿਹੜਾ ਚਾਲਕ ਉਹਦਾ ਮੌਕੇ ਤੋਂ ਫਰਾਰ ਹੈ, ਉਹਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਜੋ ਵੀ ਅਪਡੇਟ ਹੋਣਗੀਆਂ ਉਹ ਅਗਲੇ ਆਉਣ ਵਾਲੇ ਸਮੇਂ 'ਚ ਆਪ ਜੀ ਨੂੰ ਦਿੱਤੀਆਂ ਜਾਣਗੀਆਂ।